ਫਿਰ ਅਸੀਂ ਦੱਸਿਆ ਵੀ ਮੈਡਮ, ਸਾਨੂੰ ਸੜਕ ਨਹੀਂ ਹੈ ਕੋਈ ਵੀ, ਜਿਸ ਕਰਕੇ ਅਸੀਂ ਸਾਰੀ ਰਾਤ ਬਾੜ ਚਲੀ ਰਹੀ ਹੈ, ਲਿਆਉਣ ਦਾ ਕੋਈ ਪ੍ਰਬੰਧ ਨਹੀਂ, ਮੰਜੇ ਤੇ ਨਹੀਂ ਲੈ ਕੇ ਅਸੀਂ ਆ ਸਕਦੇ। ਤੇ ਉਹ ਕਹਿੰਦੀ ਵੀ ਪੰਜਾਬ ਦੇ ਵਿੱਚ ਕਿਹੜਾ ਬਿਮਾਰ ਹੋਵੇ, ਚਾਹੇ ਕੋਈ ਮਰ ਜਾਏ ਉੱਥੇ, ਜੇ ਖੱਡ ਦੇ ਵਿੱਚ ਪਾਣੀ ਆਇਆ ਹੋਵੇ, ਤਾਂ ਸਾਡੇ ਲਈ ਦੱਸੋ ਵੀ ਕੀ ਹੈ ਗਵਰਨਮੈਂਟ।
ਅੱਛਾ ਜੀ। ਹਾਂਜੀ।
ਬੱਚਿਆਂ ਦੇ ਚਿੱਕੜ, ਮਤਲਬ ਪੈਰਾਂ ਤੇ ਬੂਟ, ਜਰਾਬਾਂ, ਵਰਦੀਆਂ ਆ ਧੋਤੀਆਂ ਵਰਦੀਆਂ ਕਹਿੰਦੇ, ਬੈਠਦੇ, ਗਾਲਾਂ ਕੱਢਦੇ, ਨੱਚਦੇ ਪਏ ਆ। ਅਸੀਂ ਇਕੱਲੇ ਹੁਣ ਤਾਂ ਆ ਨਹੀਂ ਸਕਦੇ।
ਅੱਛਾ ਜੀ।
ਅਸੀਂ ਤਾਂ ਇੰਨੇ ਦੁਖੀ ਆ ਨਾ ਇੱਥੇ ਕਿ ਪੁੱਛੋ ਨਾ, ਚਾਹੇ ਸਰਕਾਰ ਕਾਂਗਰਸ। ਜਾਨਵਰ ਤੇਂਦੂਆ ਆ, ਬਾਘ ਹੈ, ਉਹ ਸਾਡੇ ਘਰਾਂ ਵਿੱਚ ਵੀ ਆ ਕੇ ਵੜ ਜਾਂਦਾ ਆ, ਪਸ਼ੂਆਂ ਨੂੰ ਖਾਂਦਾ ਆ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਤੇ ਬਾਕੀ ਗਰੀਬ ਬੰਦੇ ਆ, ਗਰੀਬ ਇਲਾਕਾ ਆ ਕਿ ਜਿਹੜਾ ਕੋਈ ਜਗ੍ਹਾ ਨਹੀਂ ਲੈ ਸਕਦਾ।
ਹੱਲਾ ਬਿਲਕੁਲ ਜੀ।
ਬਾਘ ਪੈ ਗਿਆ ਬੱਚੀ ਨੂੰ, ਛੇ ਮਹੀਨੇ ਦੀ ਬੱਚੀ ਸੀਗੀ, ਉਹਨੂੰ ਚੱਕ ਕੇ ਤੇ ਪਰੇ ਲੈ ਗਿਆ ਬਾਘ।
ਅੱਛਾ ਜੀ। ਅੱਛਾ ਜੀ। ਆਹ ਹਾਲ ਆ ਜੀ, ਦੇਖੋ ਪਾਣੀ ਦਾ। ਆਹ ਪਾਣੀ 'ਚ ਲੋਕੀ ਲੰਘਦੇ ਆ। ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਜੀ ਨਵਾਂ ਬਲੌਗ। ਅਸੀਂ ਜਾ ਰਹੇ ਹਾਂ ਜੀ ਪਿੰਡ ਥਾਣਾ। ਇਹ ਪਿੰਡ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਜੀ। ਸਭ ਤੋਂ ਗਰੀਬ ਪਿੰਡ ਆ ਜੀ ਕਹਿੰਦੇ ਪੰਜਾਬ ਦਾ ਇਹ। ਦੇਖੋ ਜੀ, ਗ੍ਰੀਨਰੀ ਬਹੁਤ ਆਲੇ ਦੁਆਲੇ, ਕਾਫੀ ਵਧੀਆ ਏਰੀਆ ਆ ਇਹ। ਜੰਗਲ ਸਾਰਾ ਹੀ ਲੰਘ ਕੇ ਜਾਣਾ ਪੈਂਦਾ ਜੀ। ਦੇਖ ਲਓ ਆਲੇ ਦੁਆਲੇ ਕਿੰਨੀ ਹਰਿਆਲੀ ਆ, ਕਿੰਨਾ ਚੰਗਾ ਲੱਗਦਾ ਆ ਜੀ ਕਿ ਇੰਨੇ ਸੋਹਣੇ ਇਲਾਕੇ ਦੇ ਵਿੱਚ। ਅੱਗੇ ਜਾਵਾਂਗੇ, ਪਿੰਡ ਵਾਸੀਆਂ ਨਾਲ ਕਰਾਂਗੇ ਗੱਲਬਾਤ ਤੇ ਤੁਸੀਂ ਵੀਡੀਓ ਨਾਲ ਬਣੇ ਰਹੋ। ਅਗਰ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਸ ਤੋਂ ਅੱਗੇ ਇੱਕ ਡੈਮ ਪੈਂਦਾ, ਥਾਣਾ ਡੈਮ ਵੀ ਹੈ ਜੀ। ਤੇ ਆ ਦੇਖੋ ਜੀ, ਹਰਿਆਲੀ ਕਿੰਨੀ ਸੋਹਣੀ ਲੱਗ ਰਹੀ ਹੈ ਜੀ। ਜੰਗਲੀ ਜਾਨਵਰ ਬਹੁਤ ਆ ਜੀ ਇੱਧਰ, ਇਸ ਏਰੀਏ 'ਚ ਜੰਗਲੀ ਜਾਨਵਰ ਬਹੁਤ ਆ। ਤੇ ਸਾਰਾ ਏਰੀਆ ਬਹੁਤ ਖੂਬਸੂਰਤ ਏਰੀਆ ਹੈ ਜੀ ਇਹ। ਤੇ ਜਿਹੜਾ ਇਹ ਪਿੰਡ ਪੈਂਦਾ ਆ ਹੁਸ਼ਿਆਰਪੁਰ ਤੋਂ ਤਕਰੀਬਨ ਪੈਂਤੀ ਚਾਲੀ ਕਿਲੋਮੀਟਰ ਦੂਰ ਆ। ਦੇਖੋ ਪਾਣੀ, ਮੀਂਹ ਪਏ ਨੂੰ ਘੱਟੋ ਘੱਟ ਦੋ ਦਿਨ ਹੋ ਗਏ, ਹਜੇ ਤੱਕ ਵੀ ਪਾਣੀ ਆ ਰਿਹਾ ਜੀ। ਇਹ ਕੋਈ ਹਿਮਾਚਲ ਨਹੀਂ ਹੈਗਾ ਜੀ, ਇਹ ਆਪਣਾ ਪੰਜਾਬ ਹੀ ਆ। ਦੇਖ ਲਓ ਕਿਹੇ ਜਿਹੇ ਘਰ ਵਾ ਹਜੇ ਤੱਕ ਵੀ ਬਣੇ ਹੋਏ ਆ ਤੇ ਹਾਲਾਤ ਇਹੋ ਜਿਹੇ ਆ ਕਿ ਬਰਸਾਤ ਦੇ ਵਿੱਚ ਮੌਸਮ ਵਧੀਆ ਹੋਇਆ ਹੈ ਅੱਜ ਤੇ ਆਲੇ ਦੁਆਲੇ ਹਰਿਆਲੀ ਹਰਿਆਲੀ ਆ ਜੀ, ਸਾਰੇ ਪਾਸੇ ਹਰਿਆਲੀ ਹਰਿਆਲੀ ਆ ਜੀ। ਜਦੋਂ ਆਪਾਂ ਅੱਜ ਤੋਂ ਚਾਰ ਮਹੀਨੇ ਪਹਿਲਾਂ ਆਵਾਂਗੇ, ਜੰਗਲ ਨੂੰ ਕਾਫੀ ਅੱਗ ਲੱਗ ਗਈ ਨਾ, ਜੰਗਲ ਹਰਿਆਲੀ ਦੇ ਵਿੱਚ ਨਹੀਂ ਸੀ, ਕਾਫੀ ਸੜ ਗਿਆ ਸੀਗਾ, ਪਰ ਹੁਣ ਬਾ ਬਰਸਾਤ ਤੋਂ ਬਾਅਦ ਕਿੰਨਾ ਸੋਹਣਾ ਲੱਗਦਾ ਹੈ ਜੰਗਲ ਜੀ ਇਹ। ਚਲੋ ਮਿਲਦੇ ਹਾਂ ਜਾ ਕੇ ਪਿੰਡ ਦੇ ਵਿੱਚ ਜੀ, ਅੱਗੇ ਚੱਲਦੇ ਹਾਂ ਥਾਣੇ ਪਿੰਡ 'ਚ। ਇਸ ਪਿੰਡ ਨੂੰ ਜਾਣ ਤੋਂ ਪਹਿਲਾਂ ਇਹ ਖੱਡ ਚੋਂ ਲੰਘਣਾ ਪੈਂਦਾ ਜੀ। ਦੇਖ ਲਓ ਹਾਲ ਹਜੇ ਤੱਕ ਵੀ। ਬਾਬਾ ਜੀ, ਜਦੋਂ ਹੁਣ ਮੀਂਹ ਪਿਆ ਨਾ ਤਾਂ ਲੰਘਦਾ ਨਹੀਂ ਹੁੰਦਾ ਹੋਣਾ ਫਿਰ?
ਮੈਂ ਕਿਹਾ ਬੇਟੇ, ਤੁਸੀਂ ਕੀ ਗੱਲਾਂ ਕਰਦੇ ਹੋ? ਹੁਣ ਸਾਡੇ ਘਰ ਇੱਥੋਂ ਚਲੋ ਹਾਂ ਕਿਲੋਮੀਟਰ ਉੱਪਰ ਹੈ।
ਅੱਛਾ ਜੀ।
ਸਾਡੇ ਲਈ ਰਸਤਾ ਇਹੋ ਹੀ ਹੈ, ਚਾਹੇ ਉੱਥੇ ਕੋਈ ਡਿਲੀਵਰੀ ਕੇਸ ਹੋਵੇ, ਚਾਹੇ ਕੋਈ ਬਿਮਾਰ ਹੋਵੇ, ਚਾਹੇ ਕੋਈ ਮਰ ਜਾਏ ਉੱਥੇ, ਜੇ ਖੱਡ ਦੇ ਵਿੱਚ ਪਾਣੀ ਆਇਆ ਹੋਵੇ।
ਅੱਛਾ ਜੀ। ਹਾਂਜੀ।
ਤਾਂ ਸਾਡੇ ਲਈ ਦੱਸੋ ਵੀ ਕੀ ਹੈ, ਗੌਰਮੈਂਟ ਕਿਹੜੀ ਹੈ ਜਿਹੜੀ ਕਿ ਸਾਡੇ ਲਈ ਕੋਈ ਸੜਕ ਬਣਾਈ ਹੈ?
ਬਾਬਾ ਜੀ, ਤਾਂ ਬ- ਮਤਲਬ ਇਹ ਹੁਣੇ ਇਹ ਹਾਲ ਆ, ਪਰਸੋਂ ਕੀ ਹਾਲ ਹੋਇਆ ਹੋਊਗਾ ਇਹਦਾ?
ਮੈਂ ਕਿਹਾ ਪੁੱਛੋ ਨਾ, ਅਸੀਂ ਦੋ ਘੰਟੇ ਇੱਥੇ ਪਰਸੋਂ ਫਸੇ ਰਹੇ ਹਾਂ। ਮੋਟਰਸਾਈਕਲ ਸਾਡੇ ਬੱਚੇ ਰੋਜ਼ ਸਕੂਲ ਜਾਂਦੇ ਆ।
ਅੱਛਾ ਜੀ।
ਭਵਿੱਖ ਬਾਰੇ ਗੌਰਮੈਂਟ ਨਹੀਂ ਸੋਚ ਸਕਦੀ ਤਾਂ ਹੋਰ ਕਿਹੜੇ ਬਾਰੇ ਸੋਚੂਗੀ?
ਬਹੁਤ ਮੰਦਾ ਹਾਲ ਆ। ਕੀ ਮਤਲਬ ਇਹ ਤਾਂ ਮੈਂ ਕਹਿੰਦਾ ਸੰਤਾਲੀ ਤੋਂ ਪਹਿਲਾਂ ਵਰਗਾ ਹਾਲ ਹੀ ਆ ਜੋ ਪਹਿਲਾਂ।
ਸੰਤਾਲੀ ਤੋਂ ਵੀ ਵੈਲਕ ਹੁਣ ਨਾਲੋਂ ਮਾੜਾ ਹਾਲ ਹੈ ਸਾਰਾ ਇਹ। ਅਸੀਂ ਤਾਂ ਇੰਨੇ ਦੁਖੀ ਆ ਨਾ ਇੱਥੇ ਕਿ ਪੁੱਛੋ ਨਾ। ਚਾਹੇ ਸਰਕਾਰ ਕਾਂਗਰਸ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਚਾਹੇ ਅਕਾਲੀ ਦਲ ਹੋਣ, ਚਾਹੇ ਜਿਹੜਾ ਮਰਜ਼ੀ ਵੀ ਹੈ, ਕੋਈ ਅੱਜ ਦਿਨ ਤੱਕ ਅਸੀਂ ਨਹੀਂ ਦੇਖਿਆ ਜਿਹੜਾ ਜੰਮਿਆ ਹੋਵੇ ਐਮਐਲਏ ਜਾਂ ਐਮਪੀ ਕੋਈ ਵੀ ਵੀ ਸੜਕ ਬਣਾਊਗਾ। ਜੇ ਇਦਾਂ ਹੀ ਆ ਅੱਜ ਦਿਨ ਤੱਕ।
ਬਾਬਾ ਜੀ, ਅੱਜ ਤੱਕ ਇੱਦਾਂ ਹੀ ਰਿਹਾ ਇਹ?
ਨਹੀਂ ਤਾਂ ਤੁਸੀਂ ਜਾ ਕੇ ਵੇਖ ਲਓ।
ਚਲੀਏ ਆਪਾਂ ਘਰਾਂ ਵੱਲ ਉੱਧਰ।
ਚਲੋ।
ਕੀ ਕਹਿੰਦੇ ਸੀਗੇ?
ਮੈਂ ਕਿਹਾ ਸਾਰੇ ਜਿਹੜਾ ਇਹ ਘਰ ਹੈ ਨਾ, ਇਹਨੂੰ ਘਰ ਦੇ ਜਾ ਕੇ ਮੌਕਾ ਵੇਖੋ, ਚਾਰ ਚਫੇਰੇ ਉਹ ਖੱਡ ਘੁੰਮਦੀ ਹੈ।
ਹਾਂਜੀ। ਅੱਛਾ ਜੀ।
ਜਿਹੜੇ ਪਾਣੀ ਦੀ ਬਾੜ ਚਲੀ ਹੁੰਦੀ, ਬਾਰਿਸ਼ ਪੈਂਦੀ ਹੈ ਤਾਂ ਤਿੰਨ ਤਿੰਨ ਚਾਰ ਚਾਰ ਘੰਟੇ ਇਹ ਪਾਣੀ ਜਿਹੜਾ ਹੈ ਨਾ ਨਹੀਂ ਉਤਰਦਾ ਇਹ। ਤੇ ਇਹ ਘਰ ਕਿਹੜੇ ਪਾਸੇ ਨੂੰ ਜਾਊਗਾ ਜੀ?
ਅੱਛਾ ਜੀ।
ਇਹ ਇਹ ਜਿਹੜਾ ਸਾਹਮਣੇ ਘਰ ਹੈ,
ਜਿਹੜਾ ਸਾਹਮਣੇ ਘਰ ਵਾ ਹਨਾ ਜੀ? ਠੀਕ ਹੈ ਜੀ। ਇਹਨੂੰ ਰਸਤਾ ਇਹੀ ਪੈਂਦਾ ਜਿੱਦਾਂ ਭਾਈ ਸਾਹਿਬ ਆ ਉਹ ਗਏ ਹੋ ਆ?
ਇਹਨੂੰ ਵੀ ਇਹੀ ਇਹੀ ਰਸਤਾ ਆ।
ਅੱਛਾ ਜੀ।
ਹਾਂਜੀ, ਹੋਰ ਕੋਈ ਰਸਤਾ ਨਹੀਂ ਇਹਨੂੰ। ਔਰ ਸਾਡੇ ਘਰ ਹੈ, ਤੁਸੀਂ ਉੱਪਰ ਚੱਲ ਕੇ ਮੌਕਾ ਵੇਖੋ, ਦਸ ਪੰਦਰਾਂ ਘਰ ਹੈ।
ਚੱਲਦੇ, ਚਲੋ ਚੱਲਦੇ ਆ ਜੀ ਉੱਧਰ। ਇੱਥੇ ਕਹਿੰਦੇ ਜੰਗਲੀ ਜਾਨਵਰ ਬਹੁਤ ਆ,
ਹੈ ਜੰਗਲੀ ਵੀ ਬੇਹੱਦ ਜਾਨਵਰ।
ਕਿ ਤੇਂਦੂਆ ਬਾਘ ਤਾਂ ਕਹਿੰਦੇ ਘਰਾਂ 'ਚ।
ਹਾਂ ਹਾਂ, ਘਰਾਂ 'ਚ ਵੜਦੇ ਪਏ ਆ।
ਪਿੱਛੇ ਜੇ ਮੈਂ ਕਿਸੇ ਮੇਰੇ ਮਿੱਤਰ ਨੂੰ ਦੱਸਿਆ ਸੀ, ਕਹਿੰਦਾ ਯਾਰ ਘਰਾਂ ਜਾ ਕੇ ਤਾਂ ਸੌਣ ਲੱਗ ਪਏ ਉਹ।
ਅੱਜ ਤੋਂ ਅਠਾਰਾਂ ਸਾਲ ਦੀ ਗੱਲ ਹੈ ਜੀ।
ਅੱਛਾ ਜੀ।
ਸਾਡੇ ਮੁਹੱਲੇ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਇੱਕ ਲੇਡੀ ਡਿਲੀਵਰੀ ਕੇਸ ਦੇ ਵਿੱਚ ਛੇਵੇਂ ਮਹੀਨੇ 'ਚ ਸੀ।
ਜੀ। ਠੀਕ ਹੈ ਜੀ।
ਉਹ ਅਚਾਨਕ ਰਾਤ ਨੂੰ ਬਿਮਾਰ ਹੋ ਗਈ।
ਅੱਛਾ ਜੀ।
ਇੰਨੀ ਬਿਮਾਰ ਹੋ ਗਈ ਵੀ ਹੱਦ ਕੋਈ ਨਹੀਂ। ਖੱਡ ਬਾਰਿਸ਼ ਲੱਗੀ, ਖੱਡ ਦੇ ਵਿੱਚ ਬਾੜ ਆ ਰਹੀ ਸੀ, ਸਾਨੂੰ ਕੋਈ ਰਸਤਾ ਨਹੀਂ ਸੀ ਜਾਣ ਨੂੰ।
ਅੱਛਾ ਜੀ। ਠੀਕ ਹੈ ਜੀ।
ਪੂਰੀ ਰਾਤ ਰੜਾ ਰੜਾ ਕੇ ਕੱਢ ਕੱਢ ਲਈ ਉਹਨੇ।
ਅੱਛਾ ਜੀ।
ਦਿਨ ਚੜਿਆ, ਰੱਬ ਦੀ ਮਿਹਰ ਹੋਈ, ਬਾਰਿਸ਼ ਹਟੀ।
ਹਾਂਜੀ।
ਤੇ ਗੱਡੀ ਵਾਲੇ ਕੋਲ ਮੁੰਡਾ ਗਿਆ ਤੇ ਗੱਡੀ ਵਾਲਾ ਕਹਿੰਦਾ, ਭਾਈ ਮੈਂ ਗੱਡੀ ਨਹੀਂ ਪਾਣੀ, ਮੇਰੀ ਗੱਡੀ ਖੁੱਭ ਜਾਣੀ।
ਅੱਛਾ ਜੀ।
ਜਿਹਦੀ ਲੱਖਾਂ ਰੁਪਏ ਦੀ ਗੱਡੀ ਹੈ, ਪਾਉਂਦਾ ਜੀ ਉਹ?
ਉਹ ਕਿਉਂ ਕਿਉਂ ਖੱਡ ਚ ਪਾਊਗਾ?
ਕਿਉਂ ਪਾਊਗਾ?
ਬਿਲਕੁਲ ਜੀ।
ਹਾਂਜੀ, ਮਿਹਨਤ ਸੌ ਕਰਕੇ ਮਗਰ ਟਰੈਕਟਰ ਪਾਇਆ ਤੇ ਜਿੱਥੇ ਖੁੱਭੇਗੀ ਤਾਂ ਟਰੈਕਟਰ ਨਾਲ ਕਢਾਵਾਂਗੇ। ਲਿਆ ਕੇ ਅਸੀਂ ਲੇਡੀ ਆਪਣੇ ਗੱਡੀ 'ਚ ਬਿਠਾ ਲਈ, ਜੀ ਕਿ ਦਸੂਏ ਬਸਰਾ ਹਸਪੀਟਲ ਹੈ।
ਹਾਂਜੀ।
ਪ੍ਰਾਈਵੇਟ।
ਜੀ।
ਉੱਥੇ ਅਸੀਂ ਐਡਮਿਟ ਕਰਾਈ ਲਈ ਕੇ। ਉਸ ਵੇਲੇ ਲੇਡੀ ਬੋਲਣੋਂ ਬੰਦ ਸੀ। ਜਿਹੜੇ ਅਸੀਂ ਉੱਥੇ ਮੈਡਮ ਆਈ, ਨਰਸ ਆਈ, ਉਹਨੇ ਸਾਨੂੰ ਉਹ ਝਿੜਕਾਂ ਮਾਰੀਆਂ ਤੇ ਪੁੱਛੋ ਨਾ ਗੱਲ। ਅਸੀਂ ਸੁਣੀਆਂ, ਪਰ ਅਸੀਂ ਕਿਹਾ, ਮੈਡਮ ਪਹਿਲੇ ਇਸ ਕੇਸ ਨੂੰ ਵੇਖੋ, ਬਾਅਦ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ। ਉਹਨਾਂ ਨੇ ਕੇਸ ਖਾਰਜ ਕੀਤਾ ਜੀ।
ਅੱਛਾ ਜੀ।
ਯਾਨੀ ਕਿ ਬੱਚਾ ਜਿਹੜਾ ਖਾਰਜ ਕਰਨਾ ਪਿਆ ਉਹਨਾਂ ਨੂੰ। ਖਾਰਜ ਕਰਕੇ ਤਾਂ ਲੇਡੀ ਬਚਾਈ। ਜਦੋਂ ਬਾਅਦ ਵਿੱਚ ਸਾਡੇ ਕੋਲ ਆ ਕੇ ਬੈਠੀ ਹੈ ਘੰਟੇ ਡੇਢ ਘੰਟੇ ਬਾਅਦ, ਫਿਰ ਅਸੀਂ ਦੱਸਿਆ ਵੀ ਮੈਡਮ ਸਾਨੂੰ ਸੜਕ ਨਹੀਂ ਹੈ ਕੋਈ ਵੀ, ਜਿਸ ਕਰਕੇ ਅਸੀਂ ਸਾਰੀ ਰਾਤ ਬਾੜ ਚਲੀ ਰਹੀ ਹੈ, ਲਿਆਉਣ ਦਾ ਕੋਈ ਪ੍ਰਬੰਧ ਨਹੀਂ, ਮੰਜੇ ਤੇ ਨਹੀਂ ਲੈ ਕੇ ਅਸੀਂ ਆ ਸਕਦੇ। ਤੇ ਉਹ ਕਹਿੰਦੀ ਵੀ ਪੰਜਾਬ ਦੇ ਵਿੱਚ ਕਿਹੜਾ ਪਿੰਡ ਆ ਵੀ ਜਿੱਥੇ ਸੜਕ ਨਹੀਂ ਹੈ? ਤਾਂ ਅਸੀਂ ਕਿਹਾ ਵੀ ਮੌਕਾ ਦੇਖੋ ਤੁਸੀਂ ਚੱਲ ਕੇ, ਪਰ ਉਹ ਮੌਕਾ ਵੇਖਣ ਨਹੀਂ ਆਈ। ਇਦਾਂ ਦੀ ਹਾਲਾਤ ਜਨਾਬ ਸਾਡੇ ਨਾਲ ਹੋ ਰਹੀ ਹੈ।
ਬਹੁਤ ਮਾੜਾ ਹਾਲ ਆ ਅੰਕਲ ਜੀ ਇਹ ਤਾਂ। ਇਹ ਹੁਣੇ ਇੰਨਾ ਪਾਣੀ ਆ ਤੇ ਪਰਸੋਂ ਤਾਂ ਮੈਂ ਕਹਿੰਦਾ ਤੁਸੀਂ ਤੁਹਾਡੀ ਗੱਲ ਸੱਚੀ ਆ।
ਮੈਂ ਕਹਿਣਾ ਪਰਸੋਂ ਇੱਥੋਂ ਪਾਣੀ ਘੱਟੋ ਘੱਟ ਵੀ ਤਾਂ ਛੇ ਫੁੱਟ ਪੰਜ ਫੁੱਟ ਉੱਚਾ ਜਾਣ ਡਿਆ ਸੀ।
ਇੱਥੇ ਤੱਕ ਪਾਣੀ ਆਇਆ ਹੋਇਆ।
ਹਾਂ, ਇਹ ਪਾਣੀ ਹੈ ਸਾਰਾ ਘੁੰਮਿਆ, ਆਹ ਵੇਖ ਲਓ ਤੁਸੀਂ, ਪਾਣੀ ਘੁੰਮਿਆ ਆ।
ਪਾਣੀ ਘੁੰਮਿਆ ਆਇਆ ਇੱਥੇ ਉੱਪਰ ਤੱਕ। ਚਲੋ ਚੱਲਦੇ ਆ ਅੰਕਲ ਜੀ ਅੱਗੇ ਫੇ ਘਰਾਂ ਵੱਲ।
ਹਾਂ,
ਆਹ ਹਾਲ ਆ ਜੀ, ਦੇਖੋ ਪਾਣੀ ਦਾ। ਆਹ ਪਾਣੀ 'ਚ ਲੋਕੀ ਲੰਘਦੇ ਆ ਤੇ ਜੇ ਬੰਦਾ ਬਿਮਾਰ ਹੋ ਜਵੇ ਤਾਂ ਬੰਦਾ ਕਿੱਦਾਂ ਜਾਊਗਾ, ਕਿੱਦਾਂ ਫੈਸਿਲਿਟੀ ਲਊਗਾ? ਅਸੀਂ ਤਾਂ ਮਿੰਟ ਗੱਡੀ ਚੱਕਦੇ ਆ, ਨਿਕਲ ਜਾਂਦੇ ਆ। ਰਸਤਾ ਦੇਖ ਲਓ ਜੀ ਕਿੱਦਾਂ ਦਾ ਖੱਡ ਵਾ ਤੇ ਮੋਟਰਸਾਈਕਲ ਹਜੇ ਤੱਕ ਨਹੀਂ ਲੰਘ ਰਿਹਾ। ਭਾਈ ਸਾਹਿਬ ਦੇਖ ਲਓ ਐਕਟਿਵਾ ਤੇ ਆ ਤੇ ਕਿੱਦਾਂ ਇਹ ਖੱਡ ਚੋਂ ਲੰਘ ਕੇ ਜਾਣਾ ਪੈਂਦਾ ਆ। ਅਸੀਂ ਤੇ ਹੈਰਾਨ ਆ ਕਿ ਲੋਕੀ ਕਿੱਦਾਂ ਰਹਿੰਦੇ ਆ ਪਿੰਡਾਂ ਦੇ ਵਿੱਚ।
ਸਾਡੇ ਹੋਰ ਕੋਈ ਤੁਹਾਨੂੰ ਵੀ ਨਿਗਾਹ ਚ ਹੁੰਦਾ ਤਾਂ ਤੁਸੀਂ ਦੇਖ ਲਓ ਮਾੜਾ।
ਅਖਬਾਰ ਜੇ ਕੋਈ ਆਉਂਦੀ ਆ ਵੀ ਰਸਤਾ ਬਣਾਊਗੀ ਕੋਈ ਨਾ ਕੋਈ, ਤਾਂ ਰਸਤਾ ਕੋਈ ਬਣਾਉਂਦੀ ਹੈ ਨਹੀਂ ਸਰਕਾਰ।
ਲੇਪਾ ਪੋਚੀ ਹਜੇ ਤੱਕ ਪਹਿਲਾਂ ਵਾਂਗ ਹੀ ਹੈ ਨਾ ਜੀ।
ਪਹਿਲੇ ਵਾਂਗ ਇਹ ਦੇਖ ਲਓ, ਬੰਦੇ ਤਰੱਕੀ ਕਰਦੇ ਹੀ ਨਹੀਂ, ਹੁਣ ਕਰਨ ਕੀ ਬੰਦੇ, ਜਦ ਰਸਤਾ ਹੀ ਨਹੀਂ ਹੈ। ਜੇ ਅਸੀਂ ਤੁਹਾਡੇ ਨਾਲ ਗਲਤ ਬੋਲ, ਉਹ ਵੇਖ ਲਓ ਜੀ ਘਰ, ਦੋ ਘਰ ਉਹ ਉਹਨੂੰ ਉੱਪਰ ਪਾਰ ਅੱਗੇ ਮੋੜ ਤੇ।
ਇਹ ਘਰਾਂ 'ਚ ਲੋਕੀ ਰਹਿੰਦੇ ਆ ਜੀ। ਦੋਸਤੋ, ਘਰਾਂ ਦੇ ਵਿੱਚ ਆਏ ਆ ਅਸੀਂ, ਅਹ ਜਿਨ੍ਹਾਂ ਘਰਾਂ ਦੀ ਆਪਾਂ ਪਿੱਛੇ ਗੱਲ ਕੀਤੀ ਸੀ। ਤੁਸੀਂ ਦੇਖ ਲਿਆ ਕਿ ਇਸ ਪਿੰਡ ਨੂੰ ਆਉਣ ਨੂੰ ਰਸਤਾ ਤੱਕ ਵੀ ਨਹੀਂ ਹੈਗਾ। ਮੌਜੂਦਾ ਹਾਲਾਤ ਇਹ ਆ ਕਿ ਇਹ ਜਿਹੜਾ ਘਰ ਵਾ, ਇਹ ਘੱਟੋ ਘੱਟ ਦਸ ਬਈ ਦਸ ਬਾਰਾਂ ਘਰ ਆ ਜੀ, ਦਸ ਬਾਰਾਂ ਘਰਾਂ ਜਿਹੜੇ ਖੱਡ ਦੇ ਕੋਲ ਆ।
ਹਾਂਜੀ, ਬਾਰਾਂ।
ਤੁਸੀਂ ਦੇਖ ਲਓ ਜਿਹੜੇ ਘਰਾਂ ਦੇ ਹਾਲਾਤ ਇਸ ਟਾਈਮ ਆ ਕਿ ਰਸੋਈ ਵੀ ਵਿੱਚੇ ਆ ਜੀ। ਆ ਰਸੋਈ ਬਣੇ ਨਾਲ ਪੱਠੇ ਰੱਖਣ ਵਾਲਾ ਜਿਹੜਾ ਪਸ਼ੂਆਂ ਵਾਸਤੇ ਆ, ਉਹ ਵੀ ਨਾਲ ਹੀ ਵਿੱਚ ਵਾ, ਕਿਉਂਕਿ ਗੁਜ਼ਾਰਾ ਇਸ ਟਾਈਮ ਇਸ ਟਾਈਮ ਇੰਨਾ ਕੁ ਔਖਾ ਆ ਕਿ ਬਹੁਤ ਜ਼ਿਆਦਾ ਸਹੂਲਤ ਨਾ ਹੋਣ ਕਰਕੇ ਸਾਰਾ ਕੁਝ ਇੱਥੇ ਕਵਰ ਕਰਨਾ ਪੈਂਦਾ। ਬਾਕੀ ਪਿੰਡ ਵਾਸੀ ਆ, ਬਾਬਾ ਜੀ ਹੁਣੀ ਪੰਚਾਇਤ ਦੇ ਪਹਿਲਾਂ ਮੈਂਬਰ ਵੀ ਰਹਿ ਚੁੱਕੇ ਆ। ਗੱਲਬਾਤ ਕਰਦੇ ਆ, ਪੁੱਛਦੇ ਆ ਕੀ ਕੀ ਦਿੱਕਤ ਦਾ ਸਾਹਮਣਾ ਕਰ ਰਹੇ ਆ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਮੀਤ ਸਿੰਘ ਜੀ, ਮੈਂ ਪਿੰਡ ਥਾਣੇ ਦਾ ਵਾਸੀ ਰਹਿਣ ਵਾਲਾ ਜੀ।
ਅੱਛਾ। ਬਾਬਾ ਜੀ, ਕਿਹੜੇ ਹਾਲਾਤਾਂ ਦੇ ਵਿੱਚ ਪਿੰਡ ਵਾ? ਆਪਾਂ ਨੂੰ ਜੋ ਸੁਣਨ ਵਾਸਤੇ ਮਿਲਿਆ ਕਿ ਪਿੰਡ ਹਜੇ ਤੱਕ ਵੀ ਚਾਲੀ ਪੰਜਾਹ ਸਾਲ ਪਿੱਛੇ ਚੱਲ ਰਿਹਾ ਇਹ।
ਚਾਲੀ ਪੰਜਾਹ ਸਾਲ ਸਰ, ਇੱਥੋਂ ਮੇਰੇ ਫਾਦਰ ਸਾਹਿਬ ਘੱਟੋ ਘੱਟ ਵੀ ਤੇ ਪਚਾਸੀ ਸਾਲ ਦੇ ਹੋ ਕੇ ਖਤਮ ਹੋ ਗਏ ਆ।
ਠੀਕ ਹੈ ਜੀ।
ਪਹਿਲੇ ਸਾਡਾ ਪਿੰਡ ਸੀਗਾ ਧਰਮਪੁਰ, ਉਹ ਤੋਂ ਬਾਅਦ ਅਸੀਂ ਇੱਥੇ ਆ ਗਏ ਆ।
ਅੱਛਾ ਜੀ।
ਪਚਾਸੀ ਸਾਲ ਦੇ ਹੋ ਗਏ, ਉਹ ਖਤਮ ਹੋ ਗਏ। ਇਸ ਵੇਲੇ ਮੇਰੀ ਏਜ ਜਿਹੜੀ ਹੈ ਛਿਆਹਠ ਸਾਲ ਹੋ ਗਈ ਹੈ।
ਜੀ।
ਤੇ ਮੈਂ ਅਠਾਰਾਂ ਸਾਲ ਤੋਂ ਵੋਟ ਪਾਉਂਦਾ ਇੱਥੇ ਆ ਰਿਹਾ।
ਜੀ।
ਜਿੰਨੇ ਵੀ ਸਰਕਾਰ ਦੇ ਮੈਂਬਰ ਇੱਥੇ ਆਉਂਦੇ ਹੈਗੇ ਆ, ਕੈਂਡੀਡੇਟ ਜਿੰਨੇ ਵੀ ਆਉਂਦੇ ਆ, ਬੀਜੇਪੀ ਹੋਵੇ, ਕਾਂਗਰਸ ਹੋਵੇ ਜਾਂ ਆਪਣੇ ਅਕਾਲੀ ਦਲ ਹੈ, ਕੋਈ ਵੀ ਪਾਰਟੀ ਹੈ, ਜਦੋਂ ਇੱਥੋਂ ਵੋਟਾਂ ਮੰਗਣ ਆਉਂਦੇ ਆ ਤੇ ਘੱਟੋ ਘੱਟ ਦਸ ਦਸ ਗੱਡੀਆਂ ਲੈ ਕੇ ਖੱਡ ਦੇ ਵਿੱਚੋਂ ਆ ਜਾਂਦੇ ਆ।
ਜੀ।
ਗੱਡੀਆਂ ਖੜੀਆਂ ਕਰਕੇ ਸਾਡੀਆਂ ਮਿੰਨਤਾਂ ਕਰਦੇ ਆ ਵੀ ਸਾਨੂੰ ਬਣਾ ਕੇ ਵੇਖੋ, ਅਸੀਂ ਤੁਹਾਡੀ ਸੜਕ ਬਣਾ ਦਿਆਂਗੇ।
ਜੀ।
ਜਦੋਂ ਵੋਟਾਂ ਪੈ ਜਾਂਦੀਆਂ, ਕਾਮਯਾਬ ਹੋ ਜਾਂਦੇ, ਕੁਰਸੀ ਮਿਲ ਜਾਂਦੀ ਹੈ, ਮੁੜ ਕੇ ਮੂੰਹ ਤਾਂ ਕੀ ਵਿਖਾਉਣਾ, ਸਾਨੂੰ ਪਿੱਠ ਤੱਕ ਨਹੀਂ ਵਿਖਾਉਂਦੇ।
ਜੀ।
ਹੁਣ ਸਰ ਅਸੀਂ ਤੁਹਾਡੇ ਅੱਗੇ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਇਸ ਕਰਕੇ ਮੈਂ ਬੋਲ ਰਿਹਾ ਵੀ ਜੇ ਇੱਥੇ ਕੋਈ ਪੇਸ਼ੈਂਟ ਬਿਮਾਰ ਹੋ ਜਾਏ ਕਿਸੇ ਵੀ ਹਾਲਤ ਵਿੱਚ, ਮੰਨ ਲਓ ਬੁਖਾਰ ਚੜ੍ਹ ਗਿਆ ਜਾਂ ਹੋਰ ਕੁਝ ਹੋ ਗਿਆ ਜਾਂ ਡਿਲੀਵਰੀ ਕੇਸ ਹੋਵੇ, ਇਹ ਖੱਡ ਦੇ ਵਿੱਚ ਬਾੜ ਚੜ੍ਹੀ ਹੋਵੇ ਬਾਰਿਸ਼ ਨਾਲ, ਤਾਂ ਸਾਨੂੰ ਦੱਸੋ ਵੀ ਅਸੀਂ ਕੀ ਕਰ ਸਕਦੇ ਹਾਂ?
ਜੀ। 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 ਹਾਂਜੀ।
ਜਦੋਂ ਕਿ ਅਸੀਂ ਹਸਪੀਟਲ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਛਿੱਤਰ ਮਾਰਦੇ ਆ ਡਾਕਟਰ।
ਕਿਉਂ ਮਾਰਦੇ ਆ? ਪਰ ਇਹ ਸੜਕ ਜਿਹੜੀ ਹੈ, ਇਹ ਸਰਕਾਰ ਨੇ ਬਣਾਉਣੀ ਹੈ ਜਾਂ ਪਿੰਡ ਵਾਲੇ ਬਣਾਉਣੀ?
ਬਾਬਾ ਜੀ, ਜਿਹੜੀ ਖੱਡ ਵਾ, ਇਹ ਖੱਡ ਕਦੋਂ ਬਣੀ ਆ? ਮਤਲਬ ਸ਼ੁਰੂ ਤੋਂ ਇਦਾਂ ਹੀ ਆ ਜਾਂ?
ਸ਼ੁਰੂ ਤੋਂ ਇਦਾਂ ਹੀ ਹੈ।
ਅੱਛਾ ਜੀ।
ਸ਼ੁਰੂ ਤੋਂ ਇਦਾਂ ਹੀ ਹੈ। ਇਹਦੇ ਵਿੱਚ ਪਾਣੀ ਘੱਟੋ ਘੱਟ ਅੱਠ ਫੁੱਟ ਤੱਕ ਵੀ ਚੜ ਜਾਂਦਾ ਹੈ ਜੀ, ਜ਼ਿਆਦੇ ਬਾਰਿਸ਼ਾਂ ਹੋ ਜਾਣ।
ਫਿਰ ਜਦੋਂ ਜਿੱਦਾਂ ਹੁਣ ਬਰਸਾਤ ਦੇ ਦਿਨ ਵਾ, ਫਿਰ ਕਿੱਦਾਂ ਵੀ ਲਾਂਘਾ ਤਾਂ ਬੰਦ ਹੋ ਜਾਂਦਾ ਹੁਣ?
ਬਿਲਕੁਲ ਬੰਦ। ਸਾਡੇ ਸਕੂਲ ਇੱਥੋਂ ਸੱਤ ਕਿਲੋਮੀਟਰ ਮਨੋਤਿਆਂ ਦੇ ਵਿੱਚ ਹੈ ਹਾਈ ਸਕੂਲ ਜਿਹੜਾ ਆ।
ਜੀ। ਹਾਂਜੀ।
ਪ੍ਰਾਇਮਰੀ ਸਕੂਲ ਜਿਹੜਾ ਉਹ ਇੱਥੋਂ ਪੰਜ ਕਿਲੋਮੀਟਰ ਤੇ ਹੈ।
ਜੀ।
ਰਸਤਾ ਸਾਨੂੰ ਇਸੇ ਖੱਡ ਦਾ ਆ ਜੀ ਸ਼੍ਰੀਮਾਨ ਜੀ।
ਠੀਕ ਹੈ ਜੀ।
ਹੁਣ ਜਦੋਂ ਖੱਡ ਚੜੀ ਹੋਵੇ, ਤੁਸੀਂ ਇਹ ਦੱਸੋ ਵੀ ਅਸੀਂ ਸਰਕਾਰ ਇਹ ਭਵਿੱਖ ਬਣਾਉਣ ਵਾਸਤੇ ਬੱਚਿਆਂ ਨੂੰ ਧੱਕਾ ਦੇ ਦਈਏ ਅਸੀਂ ਬਾੜ ਦੇ ਵਿੱਚ?
ਹਾਂਜੀ, ਜੀ।
ਜੇ ਸਰਕਾਰ ਸੜਕ ਨਹੀਂ ਬਣਾਉਂਦੀ, ਬੱਚਿਆਂ ਨੂੰ ਖੋਹ ਬੈਠੀ ਅਸੀਂ।
ਬਿਲਕੁਲ ਜੀ। ਹੂੰ।
ਜਿਹੜੇ ਰੱਬ ਨੇ ਰੂਪ ਦਿੱਤੇ ਹੈਗੇ ਆ, ਕੀ ਇਹ ਬੱਚੇ ਸਾਡੇ ਨਹੀਂ ਪੜ੍ਹ ਸਕਦੇ?
ਹਾਂਜੀ, ਜੀ।
ਅੱਗੇ ਨਹੀਂ ਜਾ ਸਕਦੇ?
ਜੀ। ਤੇ ਬਾਬਾ ਜੀ, ਫਿਰ ਜਦੋਂ ਹੁਣ ਅ, ਫਿਰ ਕਿੱਦਾਂ ਬੱਚੇ ਕਿੱਦਾਂ ਸਕੂਲ ਕਿੱਦਾਂ ਜਾਂਦੇ ਆ?
ਹਰ ਰੋਜ਼ ਇੱਥੇ ਦੀਆਂ ਲੇਡੀਆਂ ਜਿਹੜੀਆਂ ਸਵੇਰੇ ਸਕੂਟਰੀਆਂ ਤੇ ਮੋਟਰਸਾਈਕਲ ਤੇ ਲੈ ਕੇ ਅਸੀਂ ਮਣੋਤੀ ਪਹੁੰਚਦੇ ਹਾਂ ਜੀ।
ਅੱਛਾ ਜੀ।
ਅੱਠ ਵਜੇ ਲਈ ਕੇ ਉੱਥੇ ਸਕੂਲ ਦਾਖਲ ਕਰ ਦੇਣੇ ਆ।
ਅੱਛਾ ਜੀ।
ਉਸ ਤੋਂ ਬਾਅਦ ਦੋ ਵਜੇ ਛੁੱਟੀ ਹੋਣੀ ਹੈ ਤੇ ਅਸੀਂ ਸਰ ਬੱਚਿਆਂ ਨੂੰ ਲੈ ਕੇ ਘਰੋਂ ਉੱਥੋਂ ਸਕੂਲ ਤੋਂ ਤਾਂ ਢਾਈ ਵਜੇ ਘਰ ਪਹੁੰਚਦੇ ਹਾਂ।
ਠੀਕ ਹੈ ਜੀ। ਅੱਛਾ ਜੀ।
ਇਹ ਹਾਲਾਤ ਹੈ ਜੀ ਸਾਡੇ।
ਤੇ ਬਾਬਾ ਜੀ, ਇਹ ਜੰਗਲੀ ਜਾਨਵਰ ਵੀ ਕਾਫੀ ਆ?
ਜੰਗਲੀ ਸਰ ਜਾਨਵਰ ਇਦਾਂ ਕਿ ਬੇਹੱਦ ਜਾਨਵਰ ਹੈ। ਤੁਸੀਂ ਦੇਖ ਲਓ ਵੀ ਇੱਥੇ ਕੋਈ ਕਿਹੜੀ ਏਡੀ ਫਸਲ ਹੈ ਜਿਹੜੀ ਇਹ ਖੇਤ ਬੀਜਿਆ ਆ, ਇਹਨੂੰ ਨਹੀਂ ਛੱਡਣਾ ਜਾਨਵਰਾਂ ਨੇ, ਇੱਕ ਇੱਕ ਟੰਡਾ ਫੜ ਕੇ ਬੈਠਣਾ ਇੱਥੇ।
ਅੱਛਾ ਜੀ। ਹਾਂਜੀ।
ਜਾਨਵਰ ਤੇਂਦੂਆ ਆ, ਬਾਘ ਹੈ, ਉਹ ਸਾਡੇ ਘਰਾਂ ਵਿੱਚ ਵੀ ਆ ਕੇ ਵੜ ਜਾਂਦਾ ਆ, ਪਸ਼ੂਆਂ ਨੂੰ ਖਾਂਦਾ ਆ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਤੇ ਬਾਕੀ ਸਮਝੋ ਕਿ ਹੋਰ ਵੀ ਜਾਨਵਰ ਬਹੁਤ ਹੈ ਜਿਹੜੇ ਫਸਲਾਂ ਦਾ ਉਜਾੜਾ ਬਹੁਤ ਕਰਦੇ ਆ। ਕੀ ਇੱਥੇ ਅਸੀਂ ਕਰ ਸਕਦੇ ਹਾਂ? ਗਰੀਬ ਬੰਦੇ ਆ, ਗਰੀਬ ਇਲਾਕਾ ਆ ਕਿ ਜਿਹੜਾ ਕੋਈ ਜਗ੍ਹਾ ਨਹੀਂ ਲੈ ਸਕਦਾ ਥੱਲੇ ਜਾ ਕੇ ਵੀ ਜਿਹੜਾ ਕਿ ਮਕਾਨ ਬਣਾ ਲੈਣਾ।
ਹੱਲਾ ਬਿਲਕੁਲ ਜੀ।
ਜਿਨ੍ਹਾਂ ਦੀ ਕੋਈ ਮਾੜੀ ਮੋਟੀ ਚੱਲਦੀ ਹੈ, ਉਹ ਇੱਥੋਂ ਚਲੇ ਗਏ, ਉਹਨਾਂ ਨੇ ਮਾੜੀਆਂ ਮੋਟੀਆਂ ਜਗ੍ਹਾ ਲੈ ਕੇ ਤੇ ਮਕਾਨ ਬਣਾ ਲਏ, ਛੱਡ ਗਏ ਆ।
ਜੀ। ਲੋਕੀ ਘਰ ਛੱਡ ਗਏ ਆਪਣਾ ਕਿ ਸਿਰਫ।
ਤੇ ਜਿਹਨਾਂ ਕੋਲ ਹੈ ਹੀ ਕੁਛ ਨਹੀਂ ਹੈ ਤਾਂ ਉਹ ਕਿੱਥੇ ਜਾਣਗੇ?
ਠੀਕ ਹੈ ਜੀ।
ਅਸੀਂ ਸਰਕਾਰ ਅੱਗੇ ਇਹ ਬੇਨਤੀ ਕਰਦੇ ਹਾਂ ਕਿ ਕੋਈ ਨਾ ਕੋਈ ਸਰਕਾਰ ਤਾਂ ਜੰਮੇ ਕਿ ਜਿਹੜੀ ਇਸ ਰਸਤੇ ਨੂੰ ਪੱਕਾ ਕਰ ਦਿਆ, ਸੜਕ ਬਣਾ ਦਿਆ। ਸੌ
ਤੇ ਜਿਹੜੇ ਜਿੱਦਾਂ ਹੁਣ ਤੁਸੀਂ ਇਹ ਫਸਲ ਵਗੈਰਾ ਬੀਜਦੇ ਆ ਜੀ, ਇਹ ਫਿਰ ਅ, ਪ- ਜਾਨਵਰ ਖਰਾਬ ਕਰਦੇ ਆ?
ਹਾਂਜੀ, ਹੰਡਰਡ ਪਰਸੈਂਟ।
ਅੱਛਾ ਜੀ।
ਇਹਦੇ ਵਿੱਚ ਜਦੋਂ ਇਹਨੂੰ ਗੁੱਲੀ ਪੈਣੀ ਸ਼ੁਰੂ ਹੋਣੀ ਆ ਨਾ ਜੀ, ਦਾਣੇ ਦੇ ਸਿਰ ਤੇ ਆਉਣਾ ਆ, ਇਹਦੇ ਵਿੱਚ ਆਪਣੇ ਮਣੇ ਪਾ ਕੇ ਤੇ ਉੱਪਰ ਬੰਦੇ ਨਾਲ ਬੈਠਣਾ ਆ, ਰਾਤ ਨੂੰ ਵੀ ਵਿੱਚ ਸੌਣਾ ਆ, ਤਾਂ ਬਚਾਅ ਹੋ ਸਕਦਾ ਆ, ਨਹੀਂ ਤਾਂ ਸੁੱਤਿਆਂ ਸੁੱਤਿਆਂ ਵੀ ਖਾ ਜਾਂਦੇ ਆ ਵਿੱਚ ਸੁੱਤਿਆਂ ਸੁੱਤਿਆਂ।
ਹਾਂਜੀ। ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ
ਤੇ ਬਾਬਾ ਜੀ, ਅ, ਜਿਹੜੇ ਆਹ ਘਰ ਵਾ, ਆਲੇ ਦੁਆਲੇ ਘਰ ਵਾ, ਇਹ ਵੀ ਨਾਲ ਇੱਥੇ ਰਹਿੰਦੇ ਆ ਜੀ?
ਹਾਂਜੀ, ਹਾਂ ਬਿਲਕੁਲ, ਸਾਡੇ ਘਰ ਆ ਜੀ, ਆਪਣੇ ਬੰਦੇ ਆ ਸਾਰੇ ਇਹ, ਸਾਰੇ ਇੱਥੇ ਹੀ ਰਹਿੰਦੇ ਆ।
ਟਮ- ਅੱਛਾ ਜੀ। ਜਿਹਦੇ ਤਕਰੀਬਨ ਆਲੇ ਦੁਆਲੇ ਜੰਗਲ ਸਾਰਾ, ਮਤਲਬ ਜੰਗਲ।
ਸਾਰਾ ਬੀਆਬਾਨ ਜੰਗਲ ਹੈ।
ਫਿਰ ਤਾਂ ਮਤਲਬ ਜਿਹੜਾ ਅ, ਜਿਹੜਾ ਤੇਂਦੂਆ ਬਾਘ ਵਗੈਰਾ, ਉਹ ਤਾਂ ਘਰਾਂ 'ਚ ਹੀ ਆ ਜਾਂਦਾ।
ਮੈਂ ਕਿਹਾ ਸਾਰੇ ਇੱਥੇ ਕੁੱਤੇ ਲੈ ਗਿਆ ਚੁੱਕ ਕੇ, ਉਹ ਉੱਥੇ ਗਾਂ ਦੀ ਬੱਚੀ ਮਾਰ ਦਿੱਤੀ।
ਕੁੱਤੇ ਸਾਡੇ ਕੁੱਤੇ ਲੈ ਜਾਂਦਾ, ਕੁੱਤੇ ਲੈ ਗਏ ਚੁੱਕ ਕੇ ਕਾਫੀ।
ਅੱਛਾ ਜੀ।
ਹੁਣ ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਉੱਥੇ ਘਰ ਦੀ ਹਵੇਲੀ ਹੈ, ਰਾਤ ਨੂੰ ਉੱਥੇ ਡੰਗਰ ਰੜਾਏ, ਬਾਘ ਪੈ ਗਿਆ ਬੱਚੀ ਨੂੰ।
ਅੱਛਾ ਜੀ। ਅੱਛਾ ਜੀ।
ਛੇ ਕੁ ਮਹੀਨੇ ਦੀ ਬੱਚੀ ਸੀਗੀ, ਉਹਨੂੰ ਚੱਕ ਕੇ ਤੇ ਪਰੇ ਲੈ ਗਿਆ ਬਾਘ।
ਅੱਛਾ ਜੀ।
ਮਾਰ ਦਿੱਤੀ ਉਹਨੇ, ਦੌੜ ਕੇ ਬੱਚੀ ਛਡਾਈ ਜਾ ਕੇ ਉਹਦੇ ਕੋਲੋਂ।
ਅੱਛਾ ਜੀ।
ਬੰਦੇ ਗਏ, ਭੱਜੇ, ਟਾਟਾਂ ਟੂਟਾਂ ਮਾਰੀਆਂ ਉਹਨੇ, ਰੱਖ ਦਿੱਤੀ, ਨੱਠ ਗਿਆ ਬਾਗ।
ਅੱਛਾ ਜੀ। ਜੀ।
ਜਦੋਂ ਬੱਚੀ ਵੇਖੀ ਤੇ ਬੱਚੀ ਮਰ ਗਈ।
ਜੀ।
ਫਿਰ ਉਹਨੂੰ ਕੀ ਕਰਨਾ ਸੀ? ਗਾਂ ਦੁੱਧ ਦੇਣਾ ਹਟ ਗਈ।
ਅੱਛਾ ਜੀ।
ਹਾਂਜੀ, ਇਹ ਹਾਲਾਤ ਇੱਥੇ ਦੇ ਵਿੱਚ ਅਸੀਂ ਗੁਜ਼ਰ ਰਹੇ ਹਾਂ।
ਇਹ ਇੱਕ ਬਾਬਾ ਜੀ ਹੋਰ ਦਿੱਕਤ ਬਹੁਤ ਆ ਰਹੀ, ਜਿਹੜੀ ਖੱਡ ਜਾਂਦੀ ਹੈ ਨਾ, ਕਹਿੰਦੇ ਲੋ ਇੱਥੇ ਇਲਾਕੇ ਚੀਕ ਚਿਹਾੜਾ ਲੋਕੀ ਬਹੁਤ ਪਾਉਂਦੇ ਆ।
ਹਾਂਜੀ। ਮੈਂ ਕਹਿੰਦਾ ਸਰ, ਥੱਲੇ ਦੇ ਲੋਕ ਇੰਨੇ ਆਉਂਦੇ ਆ ਇੱਥੇ।
ਅੱਛਾ ਜੀ।
ਨਸ਼ੇ ਕਰਦੇ ਆ, ਸ਼ਰਾਬਾਂ ਕ- ਪੀਂਦੇ ਆ, ਡੈਕ ਲਾਉਂਦੇ ਆ, ਚੀਕਾਂ ਮਾਰਦੇ ਆ ਤੇ ਪਰੇਸ਼ਾਨ ਇੰਨਾ ਕਰਦੇ ਆ ਵੀ ਕਿ ਪੁੱਛੋ ਨਾ। ਸਾਡੀਆਂ ਲੇਡੀਆਂ ਜਿਹੜੀਆਂ ਨੇ, ਉਹ ਥੱਲੇ ਨੂੰ ਜਾ ਨਹੀਂ ਸਕਦੀਆਂ, ਪਸ਼ੂ ਨਹੀਂ ਵੇਖ ਸਕਦੀਆਂ, ਪੱਠਿਆਂ ਨੂੰ ਨਹੀਂ ਜਾ ਸਕਦੀਆਂ, ਬਾਲਾਂ ਲੈਣ ਨਹੀਂ ਜਾ ਸਕਦੀਆਂ। ਇੰਨਾ ਹਾਲਾਤ ਮਾੜਾ ਆ। ਜੇਕਰ ਅਸੀਂ ਜੇ ਉਹਨਾਂ ਨੂੰ ਕੁਝ ਕਹਿੰਦੇ ਆ ਤੇ ਉਹ ਅੱਗੇ ਸਾਨੂੰ ਡਰਾਉਣ ਪੈਂਦੇ ਆ। ਇਹਦੇ ਹਾਲਾਤ ਬਹੁਤ ਮਾੜੇ ਆ ਸਰ।
ਬਾਬਾ ਜੀ, ਇਹ ਟ- ਇਹ ਥਾਣਾ ਲਾ- ਇਹ ਤੋਂ ਅੱਗੇ ਥਾਣਾ ਪੈਂਦਾ ਕਿ ਇਹੀ ਬਸ ਲਾਸਟ ਆ ਜੀ?
ਘਰ ਸਮਝ ਲਓ ਵੀ ਇੱਕ ਘਰ ਇਹ ਤੋਂ ਉੱਪਰ ਹੈ।
ਅੱਛਾ ਜੀ।
ਫਿਰ ਖਤਮ ਹੈ।
ਅੱਛਾ ਜੀ।
ਯਾਨੀ ਕਿ ਏਰੀਆ ਜੰਗਲ ਜਿਹੜਾ ਪੈ ਗਿਆ, ਉਹ ਤੇ ਕਾਫੀ ਦੂਰ ਚਲਾ।
ਥਾਣਾ ਪੰਚਾਇਤ ਦਾ ਨਾ ਬਹੁਤ ਦੂਰ ਚੱਲ ਗਿਆ, ਧਰਮਪੁਰ ਤਾਈਂ ਚੱਲ ਗਿਆ।
ਹਾਂ, ਧਰਮ ਤੱਕ ਮੰਨੇ ਜਾ- ਚਲਾ ਗਿਆ
ਅੱਛਾ ਜੀ।
ਜੰਗਲੀ ਜੰਗਲ ਪੰਚਾਇਤ ਦਾ ਜੰਗਲ ਸਾਰਾ।
ਜੰਗਲ।
ਮਤਲਬ ਪੇ- ਅ, ਘਰ ਇਹੀ ਹੈ, ਥੋੜੇ ਘਰ ਪਿੱਛੇ ਆ ਜੀ।
ਹਾਂਜੀ, ਪਿੱਛੇ ਘਰ ਹੈ, ਬਾਕੀ ਕਾਫੀ ਪਿੱਛੇ ਘਰ ਹੈ।
ਠੀਕ ਹੈ ਜੀ।
ਤੇ ਐਂਡ ਸਮਝ ਲਓ ਵੀ ਇੱਥੇ ਹੀ ਹੈ।
ਤੇ ਬਾਬਾ ਜੀ, ਜਿੱਦਾਂ ਜਦੋਂ ਹੁਣ ਅ- ਇਹ ਜਾਨਵਰ ਆ ਜਾਂਦਾ, ਫਿਰ ਬਚਾਅ ਕਿੱਦਾਂ ਕਰਦੇ ਆ?
ਸਰ, ਬਚਾਅ ਕੀ ਕਰਨਾ, ਰੌਲਾ ਰੱਪਾ ਹੀ ਪਾਣਾ ਆ।
ਜੀ।
ਸਾਡੇ ਕੋਲ ਕਿਹੜੀਆਂ ਕੋਈ ਰਾਈਫਲਾਂ ਨੇ ਵੀ ਜਿਹੜੀਆਂ ਸਾਡੇ ਕੋਲ ਰਾਈਫਲਾਂ, ਰਾਈਫਲ ਕੋਈ ਚਲਾ ਨਹੀਂ ਸਕਦਾ, ਜਾਨਵਰ ਕਿਸੇ ਨੂੰ ਕੋਈ ਮਾਰ ਨਹੀਂ ਸਕਦਾ।
ਬਿਲਕੁਲ ਜੀ।
ਰੌਲੇ ਰੱਪੇ ਨਾਲ ਹੀ ਭਜਾਣਾ ਹੈ ਉਹਨੂੰ।
ਬਿਲਕੁਲ ਜੀ।
ਹਾਂਜੀ।
ਤੇ ਬਹੁਤ ਘਰਾਂ ਦੇ ਹਾਲਾਤ ਵੀ ਬਹੁਤ ਨਾਜ਼ੁਕ ਆ ਨਾ।
ਬਹੁਤ ਮਾੜੇ ਆ, ਦੇਖ ਲਓ ਘਰਾਂ ਦੀ ਜ਼ਿੰਦਗੀ ਦੇਖ ਲਓ, ਕੱਚੇ ਘਰੇ, ਕੱਚੇ ਘਰ ਹੈ ਜੀ।
ਕੱਚੇ ਹੀ ਘਰ ਵਾ ਹਜੇ ਤੱਕ। ਤੇ
ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਇੱਕ ਬੰਦਾ ਇੱਥੇ, ਹੁਣ ਇਹ ਲੇਡੀ ਤੁਹਾਡੇ ਨਾਲ ਜਿਹੜੀ ਗੱਲ ਕਰਦੀ ਪਈ ਸੀ, ਇਹ ਦੋਵੇਂ ਬੱਚੇ ਉਹਦੇ ਆ।
ਹਾਂਜੀ। ਅੱਛਾ ਜੀ।
ਇਹ ਸਕੂਲ ਰੋਜ਼ ਲੈ ਕੇ ਜਾਂਦੀ ਹੈ।
ਅੱਛਾ ਜੀ।
ਸਵੇਰੇ ਛੱਡ ਕੇ ਆਉਣਾ, ਘਰ ਪੁੱਜਣਾ, ਡੇਢ ਵਜੇ ਇੱਥੋਂ ਫੇਰ ਜਾਣਾ। ਘਰ ਦਾ ਉਹਦਾ ਪਤੀ ਚਲਾਉਣਾ ਨਹੀਂ ਜਾਣਦਾ ਮੋਟਰਸਾਈਕਲ।
ਅੱਛਾ ਜੀ।
ਬਜ਼ੁਰਗ ਆ, ਉਹ ਚਲਾਉਣਾ ਨਹੀਂ ਜਾਣਦਾ।
ਠੀਕ ਹੈ ਜੀ।
ਮੁੰਡਾ ਕੋਈ ਚਲਾਉਣਾ ਨਹੀਂ ਜਾਣਦਾ। ਉਸ ਲੇਡੀ ਵਾਸਤੇ ਦੱਸੋ ਵੀ ਕਿੰਨਾ ਕੁ ਮੁਸ਼ਕਲ ਹੈ। ਜਿੱਦਾਂ ਕਿ ਅੱਗੇ ਨਸ਼ਿਆਂ ਕਰਦੇ ਹੋਣ ਜਾਂ ਸ਼ਰਾਬਾਂ ਪੀਂਦੇ ਹੋਣ, ਰਸਤੇ 'ਚ ਬੈਠੇ ਹੋਣ, ਕੁਝ ਕਹਿਣ, ਕੀ ਕਰੂਗੀ ਵਿਚਾਰੀ ਇਕੱਲੀ?
ਬਿਲਕੁਲ ਜੀ।
ਕੀ ਇਹ ਚਾਰ ਕਿਲੋਮੀਟਰ ਦਾ ਟੋਟਾ ਇੱਕ ਸਰਕਾਰ ਬਣਾ ਗਿਆ, ਕੀ ਮੁਸ਼ਕਲ ਹੈ ਸਰਕਾਰ ਨੂੰ ਬਣਾਉਣ ਵਾਸਤੇ ਜੀ?
ਜੀ।
ਬੱਸਾਂ ਲੱਗ ਜਾਣ, ਹਿਮਾਚਲ ਤੱਕ ਬੱਸਾਂ ਜਾਣਗੀਆਂ ਇੱਥੇ।
ਜੀ।
ਮੈਂ ਕਹਿੰਦਾ ਜੇ ਭੈਣ ਚੋਦ ਦੇਖੋ ਵੀ ਸਵਾਰੀ ਕਿੰਨੀ ਪਊਗੀ ਇੱਥੇ।
ਬਿਲਕੁਲ ਜੀ।
ਤੇ ਦਾਅਵੇ ਨਾਲ ਅਸੀਂ ਗੱਲ ਕਹਿੰਦੇ, ਹਿਮਾਚਲ ਇੱਥੋਂ ਸਾਰਾ ਘੱਟੋ ਘੱਟ ਵੀ ਤਾਂ ਮੇਰਾ ਖਿਆਲ ਹੈ ਵੀ ਸੱਤ ਤੋਂ ਛੇ ਤੇਰਾਂ ਚੌਦਾਂ ਪੰਦਰਾਂ ਕਿਲੋਮੀਟਰ ਤੇ ਹਿਮਾਚਲ ਦਾ ਬੰਨਾ ਹੈ।
ਹਿਮਾਚਲ ਲੱਗ ਗਏ ਆ ਜੀ ਇੱਥੋਂ? ਅੱਛਾ ਜੀ, ਰਸਤਾ ਹੈ ਮਤਲਬ ਇੱਧਰ ਦੇ।
ਬਿਲਕੁਲ ਸੌ ਪਰਸੈਂਟ ਰਸਤਾ ਹੈ ਜੀ। ਜਦ ਮਾੜੇ ਆ।
ਮਾੜੇ ਹਾਲਾਤ ਆ ਇਸ ਪਿੰਡ ਦੇ, ਬਹੁਤ ਗਰੀਬੀ ਚ ਇਹ ਘਰ ਕਹਿ ਸ- ਕਹਿ ਸਕਦੇ ਆ ਕਿ ਅਜੇ ਤੱਕ ਵੀ ਚਾਲੀ ਪੰਜਾਹ ਸਾਲ ਪਿੱਛੇ ਜੀ ਰਹੇ ਆ ਜੀ, ਹਨਾ ਅੰਕਲ ਜੀ?
ਹਾਂਜੀ। ਬਹੁਤ ਹਾਂਜੀ ਹਾਂਜੀ ਬਿਲਕੁਲ।
ਕਿ ਸਹੂਲਤ ਨਹੀਂ ਹੈਗੀ ਕੋਈ ਵੀ, ਹਨਾ?
ਕੋਈ ਸਹੂਲਤ ਨਹੀਂ ਨਾ, ਡਿਸਪੈਂਸਰੀ ਇੱਥੇ ਕੋਈ ਲਾਗੇ ਨਹੀਂ ਹੈ ਜੀ ਮਨੋਤਿਆਂ ਤੋਂ।
ਨਾ ਮੈਡੀਕਲ ਡਿਸਪੈਂਸਰੀ ਤਾਂ ਨਹੀਂ ਹੋਊਗੀ ਇੱਥੇ ਕੋਈ ਵੀ?
ਪਰ ਜਾਣਾ ਤਾਂ ਅਸੀਂ ਇਸ ਖੱਡ ਦੇ ਵਿੱਚੋਂ ਆ ਨਾ,
ਅੱਛਾ ਜੀ। ਗੱਲ ਤਾਂ ਰਸਤੇ ਦੀ ਆ, ਰਸਤਾ ਹੀ ਹੈ ਨਹੀਂ ਜੇ ਘਰ ਨੂੰ, ਤਾਂ ਫਿਰ ਬੰਦਾ ਕੀ ਕਰ ਲੂਗਾ ਜੀ?
ਰਸਤੇ ਦੀ। ਹਾਂਜੀ, ਕੀ ਕਰੋ।
ਬਾਬਾ ਜੀ, ਫਿਰ ਆਹ ਜਿਹੜੇ ਘਰ ਵਾ, ਇਹ ਫਿਰ ਜਦੋਂ ਬਰਸਾਤ ਹੁੰਦੀ ਹੋਊਗੀ ਫਿਰ ਚੋਂਦੇ ਹੋਣਗੇ ਜੀ ਇਹ ਤਾਂ?
ਹਾਂਜੀ, ਹਾਂ, ਹੰਡਰਡ ਪਰਸੈਂਟ ਹੁੰਦੇ ਆ ਜੀ।
ਇਹ ਕਿੰਨੇ ਪੁਰਾਣੇ ਘਰ ਆ ਜੀ ਇਹ?
ਲਗਭਗ ਇਹ ਜਿਹੜੇ ਘਰ ਹੈ ਨਾ ਜੀ, ਮੇਰੀ ਏਜ ਛਿਆਹਠ ਸਾਲ ਹੈ।
ਹਾਂਜੀ। ਹਾਂਜੀ।
ਤੇ ਉਹ ਤੋਂ ਪਹਿਲ ਕੇ ਹੀ ਹੈ ਇਹ ਸਮਝ।
ਉਹ ਤੋਂ ਪਹਿਲਾਂ ਦੇ?
ਪਹਿਲਾਂ।
ਅੱਛਾ ਜੀ, ਸੌ ਸਾਲ ਹੋ ਗਏ ਹੋਣਗੇ ਜੀ। ਤੁਹਾਡੇ ਬਜ਼ੁਰਗਾਂ ਨੇ ਬਣਾਏ ਹੋਣਗੇ ਨਾ ਜੀ?
ਚਲੋ ਆਹ ਸਾਡੇ ਬਜ਼ੁਰਗਾਂ ਨਾਲ ਮੇਰੇ ਆ ਕੇ ਬਣਾਏ ਆ ਤੇ ਛਿਆਹਠ ਸਾਲ ਤਾਂ ਮੇਰੀ ਏਜ ਹੈ ਨਾ, ਛਿਆਹਠ ਸਾਲ ਦੇ ਮੈਂ ਵੇਖੇ ਆ ਇਹ।
ਅੱਛਾ ਜੀ। ਹਾਂਜੀ। ਜੀ।
ਤੇ ਉਹ ਤੋਂ ਅੱਗੇ ਤੁਸੀਂ ਲਾ ਲਓ ਵੀ ਸੰਤਾਲੀ ਤੋਂ ਬਾਅਦ ਗੱਲ ਕੀ ਜੀ, ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ।
ਹਾਂਜੀ।
ਸੰਤਾਲੀ ਤੋਂ ਬਾਅਦ ਮੇਰਾ ਖਿਆਲ ਹੈ ਵੀ ਸਾਡੇ ਘਰ ਦੇ ਇੱਥੇ ਲਗਭਗ ਬਵੰਜਾ ਜਾਂ ਤਰਵੰਜਾ ਚ ਇੱਥੇ ਆਈ ਹੈ।
ਅੱਛਾ ਜੀ।
ਉਦੋਂ ਦੇ ਇਹ ਘਰ।
ਤੁਸੀਂ ਅੱਛਾ ਪਹਿਲਾਂ ਉੱਧਰ ਧਰਮਪੁਰ ਸੀਗੇ?
ਪਹਿਲੇ ਧਰਮ ਦਾ ਸਾਡਾ।
ਠੀਕ ਹੈ ਜੀ।
ਪਰ ਸਾਡਾ ਮੇਰਾ ਜਨਮ ਇੱਥੇ ਦਾ।
ਤੁਹਾਡੇ ਜਾਣਾ ਇੱਥੇ ਦਾ।
ਮੇਰਾ ਜਨਮ ਇੱਥੇ।
ਫਿਰ ਤੁਸੀਂ ਕਦੀ ਸੋਚਿਆ ਨਹੀਂ ਕਿ ਤੁਸੀਂ ਛੱਡ ਕੇ ਕਿਤੇ ਹੋਰ ਜਗ੍ਹਾ ਲੈ ਲਓ ਜਾਂ?
ਸਰ ਉਹ ਤਾਂ ਅਸੀਂ ਸੋਚਦੇ ਪਏ ਆ, ਪਰ ਜੇ ਕੁਝ ਕੋਲ ਹੋਵੇ ਤਾਂ ਹੀ ਜਾਈਏ ਨਾ।
ਹਾਂਜੀ। ਗੱਲ ਤਾਂ ਪੈਸੇ ਦੀ ਆ,
ਗੱਲ ਪੈਸੇ ਦੀ।
ਕਿਉਂਕਿ ਹਾਲਾਤ ਇਹ ਜਿਹੇ ਕਿ ਬੰਦਾ ਤੁਰ ਕੇ ਨਹੀਂ ਜਾ ਸਕਦਾ ਹਨਾ, ਜਦੋਂ ਖੱਡ ਚੜ ਜਾਂਦੀ।
ਹਾਂ,
ਹੁਣ ਅਸੀਂ ਆਏ ਆ, ਬਹੁਤ ਔਖੇ ਹੋ ਕੇ ਆਏ ਆ।
ਔਖੇ ਹੋ ਗਿਆ।
ਮੈਂ ਵਿੱਚ ਵੀਡੀਓ ਵੀ ਵਿੱਚ ਪਾਉਂਗਾ ਕਿ ਕਿਹੜੇ ਹਾਲਾਤ 'ਚ ਅਸੀਂ ਆਏ ਆ ਤੁਰ ਕੇ ਹਨਾ।
ਹਾਂਜੀ ਹਾਂਜੀ ਹਾਂਜੀ
ਮਤਲਬ ਮੋਟਰਸਾਈਕਲ ਵੀ ਜੇ ਹੁਣ ਅੱਜ ਤਾਂ ਪਾਣੀ ਥੋੜਾ ਆ, ਕੱਲ ਨੂੰ ਜੇ ਪਾਣੀ ਜ਼ਿਆਦਾ ਤਾਂ ਮੋਟਰਸਾਈਕਲ ਵੀ ਨਹੀਂ ਆਉਣਾ, ਗੱਡੀ ਦੇ ਤਾਂ ਚਾਂਸ ਹੀ ਹੈ ਨਹੀਂ ਇਸ ਪਿੰਡ 'ਚ।
ਹਾਂਜੀ, ਉਹ ਵੀ ਨਹੀਂ ਆਉਣਾ ਬਿਲਕੁਲ। ਅੱਜ ਤੁਹਾਨੂੰ ਮੈਂ ਹੁਣੇ ਦੱਸ ਰਿਹਾ ਵੀ ਸਾਡਾ ਮੋਟਰਸਾਈਕਲ ਇੱਕ ਕਿਲੋਮੀਟਰ ਥੱਲੇ ਖੜਾ ਹੈ, ਹੇਠਲੇ ਘਰਾਂ ਦੇ ਮਹੱਲਾ, ਹੇਠਲਾ ਮਹੱਲਾ ਜਿਹੜਾ ਉੱਥੇ ਖੜਾ ਹੈ ਬੱਚਿਆਂ ਦਾ ਜਿਹੜਾ ਇਹ।
ਅੱਛਾ ਜੀ। ਉਹ ਫਿਰ ਕਾਹਤੇ ਕਰਦੇ ਆ ਜੀ?
ਉਹ ਇਸ ਕਰਕੇ ਵੀ ਖੱਡ ਦਲਦਲ ਕਰਦੀ ਪਈ ਆ, ਅੱਜ ਬਾੜ ਬਹੁਤ ਨਿਕਲੀ ਹੈ ਖੱਡ ਦੇ ਵਿੱਚ।
ਅੱਛਾ ਜੀ। ਅੱਛਾ ਜੀ।
ਤੇ ਜੇ ਬੱਚੇ ਬਿਠਾ ਕੇ ਉੱਪਰ ਜਾਂ ਅਸੀਂ ਆਉਂਦੇ ਆ ਤੇ ਉਹ ਖੁੱਭ ਜਾਂਦਾ ਰਸਤੇ ਦੇ ਵਿੱਚ। ਫਿਰ ਬੱਚਿਆਂ ਨੇ ਬੂਟ ਜਰਾਬਾਂ ਵਰਦੀਆਂ ਪਾਈਆਂ, ਉਹ ਪਾਣੀ ਦੇ ਵਿੱਚ ਕਿੱਦਾਂ ਤਾਰੀਏ ਉਹਨਾਂ ਨੂੰ? ਫਿਰ ਮੋਟਰਸਾਈਕਲ ਕਿੱਦਾਂ ਖਿੱਚ ਕੇ ਕੱਢੀਏ ਅਸੀਂ?
ਠੀਕ ਹੈ ਜੀ। ਜੀ।
ਇੰਨੀ
ਤੇ ਫਿਰ ਅੱਛਾ ਜੀ, ਆਪਾਂ ਉੱਥੇ ਬੱਚੇ ਅ- ਅੱਗੇ ਮੈਨੂੰ ਉੱਤੇ ਪੜ੍ਹਦੇ ਆ ਜੀ?
ਮਨੋਤੇ ਵੜਦੇ।
ਉਹ ਕਿੰਨਾ ਦੂਰ ਪੈਂਦਾ ਜੀ ਇੱਥੋਂ?
ਇੱਥੋਂ ਸੱਤ ਕਿਲੋਮੀਟਰ ਹੈ।
ਅੱਛਾ ਜੀ। ਬਾਬਾ ਜੀ, ਫੇਰ ਤਾਂ ਪਿੰਡ ਦੇ ਜਿਹੜੇ ਮਤਲਬ ਚਲੋ ਅਹ ਕੁੜੀਆਂ ਮੁੰਡੇ ਆ, ਉਹਨਾਂ ਵਾਸਤੇ ਰਿਸ਼ਤਿਆਂ ਲਈ ਤਾਂ ਫਿਰ ਪ੍ਰੋਬਲਮ ਬਹੁਤ ਹੁੰਦੀ ਹੋਣੀ ਆ।
ਹਾਂਜੀ, ਸਾਰੇ ਇੱਥੇ ਤਾਂ ਕੋਈ ਕੁੜੀਆਂ ਮੁੰਡਿਆਂ ਦਾ ਨਾਂ ਤਾਂ ਕੀ ਰਹਿਣਗੇ, ਇੱਥੇ ਕੋਈ ਨਿਗਾਹ ਨਹੀਂ ਮਾਰਦਾ ਇੱਧਰ ਨੂੰ, ਜਿੱਥੇ ਸੜਕ ਹੀ ਨਹੀਂ। ਅੱਜ ਕੱਲ੍ਹ ਦੇ ਜ਼ਮਾਨੇ 'ਚ ਉੱਥੇ ਕੌਣ ਕੁੜੀ ਦੇ ਰਿਹਾ ਹੈ?
ਬਿਲਕੁਲ ਜੀ।
ਮੈਂ ਤੁਹਾਨੂੰ ਦੱਸਿਆ ਵੀ ਡੇਰੀਆਂ ਮ- ਆਪਣੇ ਪਿੰਡ ਆ, ਉੱਥੇ ਸੌ ਘਰ ਹੈ।
ਹਾਂਜੀ।
ਘੱਟੋ ਘੱਟ ਤੁਸੀਂ ਚਲੋ ਮੈਂ ਲਾਈਨ ਲਵਾ ਕੇ ਖੜੇ ਕਰ ਦਿੰਦਾ, ਪੰਜਾਹ ਮੁੰਡੇ ਆ ਕੁਆਰੇ। ਜਿੱਥੇ ਸੜਕ ਨਹੀਂ ਹੈ ਉੱਥੇ ਕੌਣ ਲੜਕੀ ਦੇ ਰਿਹਾ?
ਹਾਂਜੀ। ਠੀਕ ਹੈ ਜੀ।
ਤੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਅਸੀਂ ਗੁਜ਼ਰਦੇ ਹਾਂ।
ਤੇ ਬਾਬਾ ਜੀ, ਫੇਰ ਹੁਣ ਤੁਸੀਂ ਅਹ, ਅਹ, ਰਹਿਣ ਸਾਰਾ ਕਿੱਦਾਂ, ਮਤਲਬ ਕਿੱਦਾਂ ਇੱਥੇ ਅਹ, ਆਪਣਾ ਗੁਜ਼ਾਰਾ ਕੀ ਕੰਮ ਕਰਕੇ ਕਰਦੇ ਆ ਜੀ?
ਕੰਮ ਕੀ ਕਰਨਾ ਜੀ, ਅੱਜ ਕੱਲ੍ਹ ਕੀ ਜੰਗਲਾਂ ਦੇ ਵਿੱਚ ਕੋਈ ਕੰਮ ਨਹੀਂ।
ਹਾਂਜੀ। ਅੱਛਾ ਜੀ।
ਇੱਥੇ ਦੇ ਬੰਦੇ ਜਿਹੜੇ ਹੈਗੇ ਆ, ਉਹਨਾਂ ਨੇ ਥੱਲੇ ਇੱਥੋਂ ਕੋਈ ਦਸ ਕਿਲੋਮੀਟਰ ਜਾਂ ਵੀਹ ਕਿਲੋਮੀਟਰ ਜਾਣਾ ਸਫੇਦੇ ਵੱਢਣ।
ਜੀ। ਅੱਛਾ ਜੀ। ਤੁਸੀਂ ਪਹਾੜੇ ਤੇ ਕੰਮ ਕੀ ਕ- ਕੰਮ ਕਰ ਕਰਦੇ ਹੋ ਤੁਸੀਂ? ਕੀ ਕਰ ਦਿਹਾੜੀਦਾਰ ਹੋ, ਠੀਕ ਹੈ।
ਦਿਹਾੜੀਦਾਰ। ਦਿਹਾੜੀ ਉਹ ਵੀ ਨਰੇਗਾ ਦੇ ਵਿੱਚ ਕਿਸੇ ਅਹ, ਪਿੰਡ ਵਿੱਚ ਆਉਂਦਾ ਕੋਈ ਪੰਜ ਹਜ਼ਾਰ ਬੂਟਾ ਲਾ ਦਿਓ, ਕਿਸੇ ਚ ਆਉਂਦਾ ਕੋਈ ਦਸ ਹਜ਼ਾਰ ਲਾ ਦਿਓ, ਕਿਸੇ ਚ ਆਉਂਦਾ ਹੀ ਨਹੀਂ।
ਅੱਛਾ ਜੀ। ਅੱਛਾ ਜੀ।
ਤਾਂ ਦਸ ਹਜ਼ਾਰ ਬੂਟੇ ਨੂੰ ਤਾਂ ਪੰਜ ਹਜ਼ਾਰ ਬੂਟੇ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਜੀ ਲਾਉਣ ਵਾਸਤੇ?
ਬਿਲਕੁਲ ਜੀ।
ਉੱਥੇ ਤਾਂ ਚਾਰ ਪੰਜ ਬੰਦੇ ਪੂਰਾ ਕਰ ਦਿੰਦੇ ਆ।
ਬਾਬਾ ਜੀ, ਪਹਿਲਾਂ ਤੁਰ ਕੇ ਆਏ ਜੀ?
ਹੈ ਨਾ।
ਇਹ ਕਿੰਨੇ ਕਿਲੋਮੀਟਰ ਤੁਰ ਕੇ ਆਏ ਜੀ?
ਮੋਟਰਸਾਈਕਲ ਆਇਆ ਆ ਇੱਥੇ ਚੱਲਣ ਜੰਨਣ ਨੂੰ ਤੁਰ ਕੇ ਆਏ, ਕੱਲੇ ਆਏ ਨਹੀਂ ਪਰ ਆਹ ਹਾਂਜੀ।
ਕਿਹਾ ਮੈਂ ਦੋ ਕਿਲੋਮੀਟਰ ਤੇ ਪਾਣੀ ਪਾਣੀ ਬੱਚਾ ਲੈ ਕੇ ਆ ਰਹੀ ਹਾਂ, ਕੋਈ ਬੋਲਣ ਚ ਕੋਈ ਹਰਜ ਥੋੜਾ ਆ। ਠੀਕ ਹੈ।
ਬਹੁਤ ਔਖਾ ਹੈ ਨਾ ਜੀ ਫਿਰ।
ਬਹੁਤ ਔਖਾ ਹੈ, ਸਾਡੇ ਬੱਚਿਆਂ ਵਾਸਤੇ ਬਹੁਤ ਔਖਾ ਹੈ।
ਬੱਚੇ ਆਹ ਦੇਖੋ ਬੂਟ ਪਾਏ ਹੋਏ ਆ, ਕਿੱਟਾਂ ਉਹ ਟੰਗੀਆਂ ਹੋਈਆਂ ਆ।
ਅੱਛਾ ਜੀ।
ਹਾਂਜੀ, ਇੰਨਾ ਮਤਲਬ ਖੱਡ ਵਿੱਚ ਪਾਣੀ ਆਇਆ, ਬਾਰਿਸ਼ ਹੋਈ, ਫੋਨ ਲਗਾਉਂਦੇ ਪਏ ਸੀ ਡੈਡੀ ਨੂੰ ਵੀ ਡੈਡੀ ਜੀ ਰੁਕ ਜਾਓ ਤੇ ਹੜ੍ਹ ਆ ਜਾਣਾ, ਪਰ ਫੋਨ ਲੱਗਿਆ ਨਹੀਂ।
ਅੱਛਾ ਜੀ।
ਫਿਰ ਆਏ ਡੈਡੀ, ਤਿੰਨ ਵਜੇ ਘਰ ਪੁੱਜੇ ਹੈਗੇ।
ਜੀ।
ਤੇ ਬੱਚਿਆਂ ਦੇ ਚਿੱਕੜ, ਮਤਲਬ ਪੈਰਾਂ ਤੇ ਬੂਟ, ਜਰਾਬਾਂ, ਵਰਦੀਆਂ, ਆਹ ਧੋਤੀਆਂ ਵਰਦੀਆਂ, ਕਿੱਟਾਂ, ਬੂਟ ਆਹ ਦੇਖੋ ਏਦਾਂ ਰੱਖੇ ਹੋਏ ਆ। ਬੱਚੇ ਪੂਰੇ ਬਾਰਿਸ਼ ਚ ਭਿੱਜ ਗਏ। ਹਾਂਜੀ, ਕੰਬੇ ਹੋਏ ਬੱਚੇ। ਤਾਂ ਸਾਡੇ ਬੱਚਿਆਂ ਵਾਸਤੇ ਬਹੁਤ ਔਖਾ ਹੈ।
ਨਾ ਬਾਬਾ ਜੀ, ਤੁਰ ਕੇ ਜਿੱਦਾਂ ਹੁਣ ਮੈਡਮ ਹੁਣੀ ਆਏ ਆ ਤੁਰ ਕੇ, ਇਹ ਜਿੱਥੋਂ ਪਿੱਛੋਂ ਤੁਸੀਂ ਤੁਰੇ ਹੋ ਸੀ ਪਿੱਛੋਂ, ਉੱਥੋਂ ਤਕਰੀਬਨ ਮੈਨੂੰ ਲੱਗਦਾ ਤਿੰਨ ਚਾਰ ਕਿਲੋਮੀਟਰ ਪੈਂਦਾ ਖੱਡ ਸਾਰੀ।
ਹਾਂਜੀ। ਹਾਂਜੀ, ਜਿੱਥੋਂ ਮੈਂ ਤੁਰਿਆ ਸੀ। ਹਾਂ, ਤਿੰਨ ਕਿਲੋਮੀਟਰ। ਹਾਂਜੀ, ਸਾਰੀ ਉਹ ਪੈਂਦੀ ਹੈ। ਇਹ ਦੇਖ ਲਓ ਵੀ ਇਹ ਲੇਡੀ ਪਿੰਡ ਬਰੂਹੀ ਤੋਂ ਹੈ, ਇਹਦੇ ਪੇਕੇ ਬਰੂਹੀ ਹੈ ਜੀ, ਮੇਨ ਰੋਡ ਦੇ ਕੰਢੇ।
ਤੇ ਮਤਲਬ ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਦੇਖੋ ਵੀ ਉਹਨਾਂ ਨੇ ਇੱਥੇ ਲੜਕੀ ਵਿਆਹੀ ਆ, ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ।
ਆਇਓ ਤੁਸੀਂ ਵੀ, ਦੱਸੋ ਤੁਸੀਂ ਵੀ।
ਅੱਛਾ ਜੀ।
ਤੇ ਅੱਜ ਇਹ ਤੁਹਾਡੇ ਸਾਹਮਣੇ ਲੜਕੀ ਜਿਹੜੀ ਹੈ, ਦੇਖ ਲਓ ਆਪਣੇ ਬੱਚੇ ਨੂੰ ਚੁੱਕ ਕੇ।
ਤੁਸੀਂ ਵੀ ਬੱਚੇ ਛੱਡ ਕੇ ਆਉਂਦੇ ਜੀ ਇਦਾਂ ਫੇ ਜਿੱਦਾਂ ਬਾਬਾ ਜੀ ਦੱਸ?
ਹਾਂ, ਜੇ ਮੈਂ ਨਹੀਂ ਆ ਤੇ ਇਹਨਾਂ ਨੇ ਪੈਦਲ ਜਾਣਾ ਛੱਡਣ ਵਾਸਤੇ।
ਹਾਂਜੀ, ਪੈਦਲ ਜਾਣਾ ਸੀ। ਹਾਂਜੀ,
ਅੱਛਾ ਜੀ।
ਹਾਂ,
ਕੱਲੇ ਤਾਂ ਹੁਣ ਅਸੀਂ ਇੰਨੇ ਜਾ ਨਹੀਂ ਨਾ ਸਕਦੇ, ਇੰਨੇ ਡਰਦੇ ਲੋਕੀ ਇੰਨੇ ਆਉਂਦੇ ਇੱਥੇ, ਸ਼ਰਾਬ ਪੀਂਦੇ, ਬੈਠਦੇ, ਗਾਲਾਂ ਕੱਢਦੇ, ਨੱਚਦੇ ਪਏ ਆ। ਅਸੀਂ ਇਕੱਲੇ ਹੁਣ ਤਾਂ ਆ ਨਹੀਂ ਸਕਦੇ।
ਅੱਛਾ ਜੀ। ਆ ਜੇ ਖੱਡ 'ਚ ਕਾਫੀ ਬੋਤਲਾਂ ਬੋਤਲਾਂ ਵੀ ਡਿੱਗੀਆਂ ਆਪਾਂ
ਬਹੁਤ ਕਿਤੇ ਨਾ ਬਹੁਤ, ਨਾ ਕਿਤੇ ਅਸੀਂ ਜਾ ਸਕਦੇ ਆ, ਨਾ ਕਿਤੇ ਆ ਸਕਦੇ ਆ। ਹਾਂਜੀ
ਆ ਲੋਕਾਂ ਨੇ ਇੱਕ ਮ- ਮ- ਮਨ ਪਰਚਾਵੇ ਪਹਾੜ ਚੁਣੇ, ਪਰ ਗਲਤ ਇਸਤੇਮਾਲ ਕਰਦੇ ਜੀ ਏਰੀਏ ਦਾ ਨਾ
ਹਾਂਜੀ,
ਗਲਤ ਗਲਤ
ਜੀ।
ਗਲਤ ਗਲਤ।
ਗਲਤ
ਉਹ ਤਾਂ ਚਲੋ ਠੀਕ ਆ ਘੁੰਮਣ ਫਿਰਨ,
ਉਦਾਂ ਆ ਕੇ ਬੈਠਣ, ਘੁੰਮਣ ਫਿਰਨ,
ਜੀ।
ਕੋਈ ਗੱਲ ਨਹੀਂ ਹੈਗੀ,
ਇੰਜੋਏ ਕਰਨ, ਅਸੀਂ
ਜੀ।
ਪਰ ਜਿਹੜੀਆਂ ਗੰਦੀਆਂ ਗਾਲਾਂ ਕੱਢਦੇ ਇਹਨਾਂ ਵਾਸਤੇ ਤਾਂ ਔਖਾ ਹੀ ਆ।
ਉਹਦੇ ਵਿੱਚ ਸਹਿਮਤ ਹੈ।
ਹੁਣ ਇਕੱਲੇ ਬੰਦੇ ਨੇ ਜਾਣਾ ਹੋਵੇ,
ਗਲਤ
ਫਿਰ ਇੱਦਾਂ ਕਿਸੇ ਨੂੰ ਕੁਝ ਕਹਿ ਵੀ ਨਹੀਂ ਨਾ
ਜਿੱਦਾਂ ਹੁਣ ਲੇਡੀ ਇਕੱਲੀ ਚੱਲੀ ਹੋਵੇ,
ਨਹੀਂ
ਸਕਦੇ।
ਇੱਕ ਮਿੰਟ, ਇੱਕ ਬਾਰੀ ਨਾ ਬੋਲੋ ਨਾ।
ਸਕਦੇ ਬਿਲਕੁਲ। ਹਾਂ,
ਕੁਛ ਮਤਲਬ ਗਲਤ ਬੋਲਦਾ ਨਾ ਫਿਰ ਅਮ, ਮਤਲਬ ਬਦਨਾਮੀ ਤਾਂ ਲੇਡੀ ਦੀ ਹੁੰਦੀ ਆ, ਹੋਰ ਤਾਂ ਨਹੀਂ ਕੁਛ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਸ਼ਰਾਬਾਂ ਪੀਤੀਆਂ ਹੁੰਦੀਆਂ।
ਉਹਨਾਂ ਨੇ ਤਾਂ ਨਸ਼ੇ ਕੀਤੇ, ਉਹ ਤਾਂ ਕੁਛ ਵੀ ਬੋਲ ਸਕਦੇ ਆ,
ਹੂੰ
ਬਿਲਕੁਲ ਜੀ।
ਪਰ ਇਕੱਲੀ ਲੇਡੀ ਵਾਸਤੇ ਜਾਣਾ ਆਉਣਾ ਬਹੁਤ ਮੁਸ਼ਕਲ। ਤੁਸੀਂ ਦੇਖਿਆ ਹੀ ਆ, ਖੱਡ ਵਿੱਚੋਂ ਕੋਈ ਸਾਧਨ ਨਹੀਂ ਆ ਸਕਦਾ ਹੈਗਾ।
ਨਹੀਂ ਆ ਸਕਦਾ ਜੀ।
ਜੇ ਸਾਧਨ ਲੈ ਵੀ ਆਉਂਗੇ, ਸਾਧਨ ਦਾ ਕਿੰਨਾ ਨੁਕਸਾਨ ਹੈ। ਰੋਜ਼ ਜਿਹਨੇ ਛੱਡਣ ਵੀ ਜਾਣਾ ਨਿਆਣੇ, ਲੈਣ ਵੀ ਜਾਣਾ, ਫਿਰ ਜਾਣਾ, ਚਾਰ ਗੇੜੇ ਲੱਗਦੇ, ਚਾਰਾਂ ਗੇੜਿਆਂ ਵਿੱਚ ਕਿੰਨਾ ਨੁਕਸਾਨ ਹੈ।
ਸਕੂਲ ਇੱਥੇ ਪੰਜਵੀਂ ਤੱਕ ਵਾ ਜੀ?
ਸਕੂਲ ਇੱਥੋਂ ਜਿਹੜਾ ਸਕੂਲ ਹੈ ਜੀ, ਉਹ ਪੰਜਵੀਂ ਤੱਕ ਹੈ, ਇੱਥੋਂ ਵੀ ਚਾਰ ਕਿਲੋਮੀਟਰ ਤੇ ਹੈ।
ਅੱਛਾ ਜੀ।
ਹਾਂਜੀ, ਡੈਮ ਤੋਂ ਥੱਲੇ ਹੈ। ਤੇ ਹਾਈ ਸਕੂਲ ਜਿਹੜਾ ਉਹ ਸੱਤ ਕਿਲੋਮੀਟਰ ਹੈ। ਅਸੀਂ ਅੱਗੇ ਵੀ ਤੁਹਾਨੂੰ ਅਹ ਬੇਟੇ ਉਰੇ ਆ ਜਰਾ, ਉਰੇ ਆ ਬੇਟਾ।
ਕਹਿੰਦੇ ਉੱਧਰ ਤਾਂ ਬੜੀਆਂ ਗੱਲਾਂ।
ਹੈਂ, ਸਟੇਜ ਤੇ ਬੋਲੋ ਜੀ।
ਉਹ ਤਾਂ ਕਿਹੜੇ ਕਿਹੜੀ ਕਲਾਸ ਚ ਪੜ੍ਹਦੇ ਆ?
ਸਿਕਸਥ।
ਆਉਣ ਜਾਣ ਨੂੰ ਕੁਛ ਔਖਾ ਤਾਂ ਨਹੀਂ ਹੁੰਦਾ?
ਔਖਾ ਹੁੰਦਾ ਹੈ ਖੱਡ ਵਿੱਚ, ਅਹ ਫਿਰ ਬੜੀ ਮੁਸ਼ਕਿਲ ਨਾਲ ਟੱਪਦਾ ਹੈ ਮੋਟਰਸਾਈਕਲ।
ਅੱਛਾ।
ਦੱਸੋ ਨਾ, ਅੱਜ ਅਸੀਂ ਤੁਰ ਕੇ ਆਏ।
ਅੱਜ ਅਸੀਂ ਤੁਰ ਕੇ ਆਏ, ਸਾਡੀ ਵਰਦੀਆਂ ਵੀ ਗੰਦੀਆਂ ਹੋ ਗਈਆਂ ਵਰਖਾ ਦੇ ਕਾਰਨ।
ਬਹੁਤ ਔਖਾ ਹੈ ਨਾ।
ਹਾਂਜੀ।
ਚਲੋ ਠੀਕ ਆ ਅੰਕਲ ਜੀ।
ਠੀਕ ਹੈ ਜਨਾਬ, ਬਹੁਤ ਬਹੁਤ।
ਇਹ ਢੱਠ ਗਿਆ ਨਾ ਜੀ।
ਜਦੋਂ ਕੱਲ ਪਾਣੀ ਗਿਆ ਨਾ,
ਜਾਂ ਪਾਣੀ ਅੰਕਲ ਜੀ ਕਿੱਥੇ ਕਿੱਥੇ ਤੱਕ ਸੀਗਾ ਕੱਲ?
ਆਹ ਪਹੁੰਚ ਗਿਆ ਪਾਣੀ।
ਆਹ ਪਾਣੀ ਇੱਥੇ ਤੱਕ ਪੁੱਜਿਆ ਹੈ ਨਾ ਜੀ?
ਆਹ ਪਾਣੀ ਪਹੁੰਚ ਗਿਆ, ਆਹ ਲੈ।
ਅੱਛਾ ਜੀ।
ਤਾਂ ਹੁਣ ਘਰ ਦਾ ਕਿੰਨਾ ਕੁ ਫਰਕ?
ਪਾਣੀ ਤਾਂ ਚੜ ਜਾਣਾ ਫਿਰ ਉੱਪਰ ਨੂੰ ਆਰਾਮ ਨਾਲ ਨਾ ਜੀ।
ਹਾਂ, ਪਾਣੀ ਚੜ ਸਕਦਾ ਹੈ ਜੀ, ਪਾਣੀ ਬਿਲਕੁਲ ਚੜ ਸਕਦਾ ਜੀ, ਕਿਉਂਕਿ ਡੈਮ ਭੱਜਣ ਨਾਲ ਇਹ ਖੱਡ ਜਿਹੜੀ ਹੈ ਉੱਚੀ ਹੋ ਗਈ ਹੈ।
ਅੱਛਾ ਜੀ।
ਹਾਂ।